ਦੋਸਤੋ, ਅੱਜ ਫੇਰ ਆਪਾਂ ਬਾਈ ਸਤਨਾਮ ਦੇ ਘਰੇ ਖੜੇ ਆ, ਤੇ ਜਿਹੜੀ ਮਿੱਤਰੋ ਆਪਣੀ Mehraj Dairy farm ਚੈਨਲ ਤੇ ਡੀਪੀ ਲੱਗੀ ਵੀ ਆ, ਉਹਦੀ ਧੀ ਦੀ ਮਿੱਤਰੋ ਦੀ ਆਪਾਂ ਵੀਡੀਓ ਬਣਾਉਣ ਜਾ ਰਹੇ ਆ। ਪਹਿਲਾਂ ਵੀ ਬਾਈ ਦੇ ਘਰੋਂ ਇੱਕ ਆਪਾਂ ਨੀਲੀ ਰਾਵੀ ਝੋਟੀ ਦੀ ਵੀਡੀਓ ਬਣਾਈ ਸੀ ਧੋਕੜ ਗੱਭਣ ਦੀ, ਤੇ ਅੱਜ ਦੇ ਵਿੱਚ ਮਿੱਤਰੋ ਇਹ ਸੂਣ ਵਾਲੀ ਹੈ। ਜਿਹੜੇ ਭਰਾ ਨੀਲੀ ਰਾਵੀ ਨੂੰ ਪਿਆਰ ਕਰਦੇ ਨੇ, ਉਹਦੇ ਵਿੱਚੋਂ ਇਹ ਬਰੀਡ ਦੇ ਵਿੱਚੋਂ ਆ ਗਾਕਰ ਮਿੱਤਰੋ ਇਹ ਕ੍ਰਾਸ ਆਈ ਵੀ ਹੈ ਤੇ ਬੱਲੀ ਆਪਾਂ ਕਹਿ ਸਕਦੇ ਆ। ਇਹਦੇ ਗਾਹਾਂ ਜੇ ਤੁਸੀਂ ਚੰਗੇ ਸਿਮਰ ਲਾ ਕੇ ਛੇਤੀ ਮਿੱਤਰੋ ਤਿਆਰ ਹੋ ਜਾਣੀ ਹੈ, ਕਿਉਂਕਿ ਮੱਥੇ 'ਚ ਬਾਲਾ ਤੇ ਅੱਖਾਂ ਦੇ ਵਿੱਚ ਚਿੱਟਾ ਤੇ ਥਣ ਲੇਵੇ ਦੀ ਮਿੱਤਰੋ ਸਾਫ਼ ਹੈ। ਤੇ ਬਾਈ ਕੋਲ ਇੱਕ ਗਾਂ ਵੀ ਵਿਕਾਊ ਹੈ, ਉਹਦੀ ਵੀ ਗੱਲਬਾਤ ਬਾਈ ਤੋਂ ਪੂਰੀ ਜਾਣਕਾਰੀ ਲਵਾਂਗੇ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਤੇ ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਠਾਕ, ਵਧੀਆ ਜੀ।
ਤੇ ਆਪਾਂ ਜਿਹੜੀ ਡੀਪੀ ਲੱਗੀ ਵੀ ਆ ਮੱਝ ਦੀ, ਹਨਾ?
ਹਾਂਜੀ ਹਾਂਜੀ।
ਉਹਦੀ ਇਹ ਮੰਨ ਲਾ ਵੀ ਲਾਸਟ ਵਾਲੀ ਕੱਟੀ ਆ।
ਲਾਸਟ ਵਾਲੀ ਕੱਟੀ ਹੈ ਜੀ।
ਇੱਕ ਤੁਹਾਡੇ ਕੋਲੇ ਹਾਂਜੀ,
ਇੱਕ ਆਪਣੀ ਤੋਕੜ ਗੱਭਣ ਸੀ, ਉਹ ਆਪਾਂ ਪਿੱਛੇ ਤੁਸੀਂ ਕੋਈ ਵੀਡੀਓ ਪਾਈ ਸੀ, ਉਹ ਉਦੋਂ ਵੇਚਤੀ ਸੀਗੀ ਜੀ।
ਠੀਕ ਹੈ, ਠੀਕ ਹੈ। ਇਹ ਹੁਣ ਪਹਿਲੇ ਸੂਏ ਸੂਈ ਆ?
ਇਹ ਪਹਿਲੇ ਸੂਈ ਵੇ, ਦੂਜੇ ਦੀ ਸੂਣ ਵਾਲੀ ਹੈ ਜੀ ਹੁਣ।
ਕਿੰਨੇ ਕੁ ਦਿਨ ਰਹਿੰਦੇ ਆ?
ਇਹਦੇ ਸਤਾਰਾਂ ਤਰੀਕ ਨੂੰ ਦਿਨ ਪੂਰੇ ਆ ਜੀ।
ਦੁੱਧ ਸਹੀ ਕਿੰਨਾ ਕੱਢਿਆ? ਕਿਉਂਕਿ ਗੱਲ ਕੀ, ਹਾਂਜੀ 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 ਪਹਿਲੇ ਸੂਏ।
ਦੁੱਧ ਜਮਾ ਸਹੀ ਉਹਨੇ ਵੀ ਬਾਰਾਂ ਦਿੱਤਾ ਸੀ, ਜਿਹੜੀ ਆਪਾਂ ਤੋਕੜ ਵੇਚੀ ਹੈ ਜੀ, ਚੌਕੀ ਲਗਾਈ ਸੀ ਉਦੋਂ ਅੱਠ ਲੀਟਰ, ਤੇ ਬਾਰਾਂ ਹੀ ਇਹਨੇ ਦਿੱਤਾ ਜੀ ਪਹਿਲਾਂ ਨੇ। ਹਾਂਜੀ।
ਠੀਕ ਹੈ ਮਿੱਤਰੋ, ਬਾਈ ਕਹਿੰਦਾ ਵੀ ਪਹਿਲੇ ਸੂਏ ਬਾਰਾਂ ਲੀਟਰ ਕੱਢਿਆ ਵਾ, ਤੇ ਟੈਟ ਹਵਾਨੇ ਦੀ ਆ, ਫਿਕਸ ਹਵਾਨੇ ਦੀ ਆ, ਤੇ ਕੱਦ ਕਾਠ ਮਿੱਤਰੋ ਠੀਕ ਆ, ਚੰਗਾ, ਕੋਈ ਬਹੁਤਾ ਛੋਟਾ ਵੀ ਨਹੀਂ, ਚੰਗੀਆਂ ਝੋਟੀਆਂ ਦੇ ਵਿੱਚੋਂ ਆਉਂਦੀ ਆ। ਤੇ ਤੋਰਿਓ ਜੀ ਨੂੰ ਫਿਰ, ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਤੇ ਇਹ ਬਾਈ ਦੇ ਘਰੋਂ ਆਪਣੇ ਮਿੱਤਰੋ ਤੀਜੀ ਵੀਡੀਓ ਆ, ਪਹਿਲਾਂ ਇਹਦੀ ਮਾਂ ਦੀ ਸੀ, ਫਿਰ ਇਹਦੀ ਭੈਣ ਦੀ ਸੀ, ਤੇ ਹੁਣ ਮਿੱਤਰੋ ਇਹਦੀ ਆ। ਇਹ ਲਾਸਟ ਕੱਟੀ ਰਹਿੰਦੀ ਸੀ। ਮੋੜ ਲਓ ਹੌਲੀ ਹੌਲੀ, ਡਰਦੀ ਦਾ ਡਰ ਨਹੀਂ ਹੈ ਜੀ ਪਸ਼ੂ ਨੂੰ ਕੋਈ। ਫੇਸ ਕੁਆਲਿਟੀ ਬਹੁਤ ਸੋਹਣੀ ਆ ਤੇ ਰੰਗ ਰੁੰਗ ਵੀ ਮਿੱਤਰੋ ਚੰਗਾ, ਤੇ ਥਣਾਂ ਦੀ ਬਣਤਰ ਫਿਰ ਆਪਾਂ ਕਹਿੰਦੇ ਵੀ ਚੰਗੀ ਆ, ਹਵਾਨਾ ਵੀ ਸੋਹਣਾ। ਮੰਨਦੇ ਜੀ। ਇਹਦੇ ਗਾਹਾਂ ਟੀਕਾ ਕਿਹੜਾ ਲੱਗਿਆ ਕੋਈ?
ਠੀਕ ਹੈ ਜੀ, ਇਹਦੇ ਨੀਲੀ ਰਾਵੀ ਤੇ ਲੱਗਿਆ ਵਾ।
ਠੀਕ ਹੈ, ਇਹ ਆਪ ਨਹੀਂ ਪਤਾ ਕਿਹੜੇ ਦੀ ਸੀ।
ਹਾਂਜੀ, ਆਪ ਨਹੀਂ ਪਤਾ ਜੀ,
ਠੀਕ ਹੈ, ਟੀਕਾ ਭਰਾਇਆ ਸੀ ਕਿ ਕਿਵੇਂ ਸੀ?
ਟੀਕਾ ਹੀ ਭਰਾਇਆ ਸੀਗਾ ਜੀ।
ਠੀਕ ਹੈ, ਤੇ ਮੁੱਲ ਇਹਦਾ ਫਿਰ ਆਪਾਂ ਕੀ ਕਰਤਾ ਜੀ?
ਹਾਂਜੀ। ਮੁੱਲ ਆਪਾਂ ਤਾਂ ਜਾਇਜ਼ ਹੀ ਕਰਨਾ, ਆਪਾਂ ਪਹਿਲਾਂ ਲੱਗਦਾ ਵੀ ਜਾਇਜ਼ ਹੀ ਕਰਿਆ ਸੀਗਾ ਜੀ।
ਠੀਕ ਹੈ, ਮਾਨਤਾਨ ਹੋ ਜੂ।
ਇੱਕ ਲੱਖ ਵੀਹ ਹਜ਼ਾਰ ਰੁਪਏ ਜੀ। ਮਾਨਤਾਨ ਕਰ ਦਿਆਂਗੇ ਜੀ।
ਠੀਕ ਹੈ, ਤੇ ਫੋਨ ਨੰਬਰ ਆਪਣਾ
ਫੋਨ ਨੰਬਰ ਅਠਾਨਵੇਂ ਸੱਤ ਚੁਹੱਤਰ ਜੀ ਇਕਾਨਵੇਂ ਤਿੰਨ ਸੌ ਇਕੱਤੀ ਇਕੱਤੀ ਜੀ।
ਅਠਾਨਵੇਂ ਸੱਤ ਚੁਹੱਤਰ ਇਕਾਨਵੇਂ ਤਿੰਨ ਸੌ ਇਕੱਤੀ। ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਮਿੱਤਰੋ ਇਹ ਵੀ ਜੇਕਰ ਤੁਸੀਂ ਝੋਟੀ ਲੈ ਕੇ ਜਾਂਦੇ ਹੋ ਤਾਂ ਜਿੰਨਾ ਚਿਰ ਆਪਣਾ ਚੈਨਲ ਚੱਲੂਗੀ, ਚੈਨਲ ਤੇ ਡੀਪੀ ਲੱਗੂਗੀ ਮਿੱਤਰੋ, ਓਨਾ ਚਿਰ ਇਹਦਾ ਨਾਮ ਰਹੂਗਾ। ਤੁਸੀਂ ਨਾਂ ਲੈ ਕੇ ਕਿਹਾ ਕਰੋਗੇ ਵੀ ਇਹ ਫਲਾਨੇ ਚੈਨਲ ਵਾਲੇ ਬਾਈ ਦੇ ਜਿਹੜੇ ਡੀਪੀ ਲੱਗੀ ਆ ਉਹਦੀ ਧੀ ਆ। ਇਹ ਲਾਸਟ ਧੀ ਆ ਬਾਈਆਂ ਕੋਲੇ। ਤੇ ਬਾਈਆਂ ਨੇ ਕਿਹਾ ਵੀ ਪਹਿਲੇ ਸੂਏ ਬਾਰਾਂ ਕੱਢਿਆ, ਦੂਜੇ ਸੂਏ ਬਾਰਾਂ ਤੋਂ ਉੱਪਰ ਕਰੂਗੀ।
ਉੱਪਰ ਕੱਢੂ ਜੀ।
ਇੱਕ ਮਿੱਤਰੋ ਬਾਈ ਕੋਲੇ ਹੈਗੀ ਆ ਗਾਂ ਵਿਕਾਊ, ਤੇ ਕੱਦ ਕਾਠ ਵੀ ਸੋਹਣਾ, ਵਜਨ ਵਜਨ ਫੁੱਲ ਹੈ ਤੇ ਤਿੱਲ ਹੈ, ਹਨਾ?
ਹਾਂਜੀ ਹਾਂਜੀ।
ਤੇ ਇਹ ਸੂਣ ਵਾਲੀ ਹੈ?
ਨਾ, ਸੂਈ ਵੀ ਹੈ ਜੀ, ਉਹ ਬੱਚਾ ਬੈਠਾ।
ਬੱਚਾ ਕਿਹੜਾ? ਇੱਕ ਮਿੰਟ, ਇੱਕ ਮਿੰਟ। ਕਦੋਂ ਕੁ ਦੀ ਸੂਈ ਵੀ ਆ?
ਇਹਨੂੰ ਹੋ ਗਏ ਹੋਣਗੇ ਚੌਵੀ ਪੱਚੀ ਦਿਨ ਜੀ।
ਚੌਵੀ ਪੱਚੀ ਦਿਨ।
ਹਾਂਜੀ ਹਾਂਜੀ।
ਠੀਕ ਹੈ। ਦੁੱਧ ਦੱਧ ਕਿਵੇਂ ਆ?
ਦੁੱਧ ਸਤਾਰਾਂ ਕਿਲੋ ਹੈ ਜਮਾ।
ਦੋ ਟਾਈਮ ਚੋ ਕੇ ਕੋਈ?
ਹਾਂ, ਭਾਵੇਂ ਤਿੰਨ ਟਾਈਮ ਚੋਲੇ ਜੀ।
ਬਹਿਣੀ ਵਾਲੀ ਸਾਈਡ ਮਗਰਲਾ ਥਣ?
ਮਗਰਲਾ ਥਣ ਜੀ।
ਠੀਕ ਹੈ। ਥਣ ਲੇਵੇ ਦੀ ਮਿੱਤਰੋ ਵੈਸੇ ਤਾਂ ਵਧੀਆ ਸੀ, ਚੰਗੀ ਸੀ, ਪਰ ਇੱਕ ਥਣ ਮਿੱਤਰੋ ਬਾਈ ਕਹਿੰਦਾ ਵੀ ਖਰਾਬ ਹੋਇਆ ਵਾ ਤੇ ਕੋਈ ਦੱਖ ਨਹੀਂ ਦਿੰਦਾ। ਹੋ ਸਕਦਾ ਵੀ ਅਗਲੇ ਸੂਇਆਂ ਦੇ ਵਿੱਚ ਮਿੱਤਰੋ ਚੱਲ ਵੀ ਪੈਂਦਾ ਹੁੰਦਾ, ਜੇ ਸੰਭਾਈ ਚੰਗੀ ਹੋ ਜੇ, ਚੰਗੀ ਇਲਾਜ ਹੋ ਜੇ। ਬੰਦ ਪਏ ਥਣ ਤਕਰੀਬਨ ਦੂਜੇ ਜਾਂ ਤੀਜੇ ਸੂਏ ਚੱਲ ਪੈਂਦੇ ਨੇ, ਕਿਉਂਕਿ ਥਣ ਦਾ ਸਾਈਜ਼ ਘਟਿਆ ਨਹੀਂ। ਤੇ ਦੁੱਧ ਸਤਾਰਾਂ ਕਿਲੋ। ਮੁੱਲ ਕੀ ਕਰਤਾ ਜਿਹਦਾ?
ਮੁੱਲ ਦੇਣ ਲੈਣ ਪੈਂਤੀ ਹਜ਼ਾਰ ਰੁਪਏ ਜੀ।
ਪੈਂਤੀ ਹਜ਼ਾਰ।
ਹਾਂਜੀ।
ਠੰਡੀ ਸੀਲ?
ਠੰਡੀ ਸੀਲ ਜਮਾ ਫੁੱਲ ਹੈ ਜੀ।
ਓਕੇ ਆ?
ਓਕੇ ਹੈ ਜਮਾ ਜੀ।
ਠੀਕ ਹੈ। ਥੋੜੀ ਜਿਹੀ ਡਰਦੀ ਹੈ ਹਨਾ?
ਡਰਦੀ ਹੈ ਜੀ।
ਹਾਂ, ਜਿਹੜੇ ਵੀ ਵੀਰ ਭਰਾ ਨੂੰ ਲੋੜ ਹੈ ਤਾਂ ਬਾਈ ਨਾਲ ਕਰ ਸਕਦਾ ਸੰਪਰਕ। ਫੈਂਟ ਫੂੰਟ ਕੀ ਵੀ ਹੈ ਜੀ?
ਫੈਟ ਵੀ ਬਹੁਤ ਹੁੰਦੀ, ਚਾਲੀ ਰੁਪਏ ਪੈਂਦਾ ਜੀ ਦੁੱਧ ਇਹਦਾ।
ਓਕੇ।
ਉਹਦਾ ਘੱਟ ਪੈਂਦਾ, ਇਹਦਾ ਚਾਲੀ।
ਓਕੇ ਜੀ, ਧੰਨਵਾਦ।